ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਨੁੱਕਰੀਆਂ ਵਛੇਰੀਆਂ ਦਿਖਾਉਣੀਆਂ ਨੇ। ਪੰਜ ਦੀਆਂ ਪੰਜੇ ਵਛੇਰੀਆਂ ਨੇ। ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਵੀ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਐਡ YouTube ਦੇ ਉੱਤੇ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਵੇਗੀ। ਪਹਿਲੇ ਨੰਬਰ ਤੇ ਹੈਗੀ ਹੈ ਜੀ ਆਪਣੇ ਲਵੇ ਇਹ ਚੰਬੀ ਵਛੇਰੀ। ਇਹਦੇ ਬਾਰੇ ਕਰਦੇ ਹਾਂ ਆਪਾਂ ਗੱਲਬਾਤ। ਬਾਕੀ ਜੇ ਆਪਾਂ ਇਹਦੇ ਬਾਰੇ ਗੱਲਬਾਤ ਕਰੀਏ, ਛੇ ਮਹੀਨੇ ਉਮਰ ਹੈ ਜੀ ਵਛੇਰੀ ਦੀ, ਦੇਵਸ਼ਾਨ ਘੋੜੇ ਦੀ ਬੱਚੀ ਹੈ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਕੋਲ ਪਿੰਡ ਕੋਟਲਾ, ਉੱਥੇ ਖੜ੍ਹੀ ਹੈ ਇਹ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਆ, ਸੰਪਰਕ ਕਰ ਸਕਦਾ ਹੈ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਪੰਜ ਕਲਿਆਣ ਦੇ ਵਿੱਚ ਆ ਜਾਂਦੀ ਹੈ। ਚਾਰੇ ਲੱਤਾਂ ਚਿੱਟੀਆਂ ਨੇ ਤੇ ਮੱਥੇ ਪਟਾ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਧੌਣ ਧੂਣ ਲੰਬੀ ਹੈ। ਬਾਕੀ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਜੀ ਆਪਾਂ ਇਹ ਘੋੜੀ ਵਛੇਰੀ ਬਾਰੇ। ਅਠਾਰਾਂ ਮਹੀਨੇ ਦੀ ਉਮਰ ਹੈ, ਸੁਲਤਾਨ ਘੋੜੇ ਦੀ ਬੱਤੀ ਬੱਚੀ ਹੈ ਇਹ। ਦੋ ਲੱਖ ਪੰਜਾਹ ਹਜ਼ਾਰ ਰੁਪਈਆ ਮਾਲਕ ਵੀਰੇ ਦਾ ਮੁੱਲ ਕਰਦੇ ਆ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਜੀ, ਤਾਂ ਮਾਲਕਾਂ ਦਾ ਨੰਬਰ ਚੱਲੀ ਜਾਂਦਾ, ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਲ ਪੌਰੀਆਂ ਦੀ ਮਾਲਕਾਂ ਨੇ ਦੱਸਿਆ ਬਿਲਕੁਲ ਸਾਫ਼ ਹੈ। ਬਾਕੀ ਹਾਈਟ ਚੰਗੀ ਕਰਨ ਵਾਲੀ ਆ ਆਉਣ ਵਾਲੇ ਟਾਈਮ 'ਚ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਆ, ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ, ਇਹਦੀ ਨੌ ਮਹੀਨੇ ਉਮਰ ਹੈ ਤੇ ਕੱਦ ਇਹਦਾ ਹੈਗਾ ਜੀ, ਇਹਦੀ ਮਾਂ ਦਾ ਕੱਦ ਹੈਗਾ ਜੀ ਬਾਹਠ ਪਲੱਸ। ਬਾਦਲ ਇਹਦਾ ਬਾਪ ਹੈ ਜੀ, ਛਿਆਹਠ ਇੰਚ ਦਾ ਘੋੜਾ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਗਾ। ਬਾਕੀ ਵਛੇਰੀ ਸੋਹਣੀ ਆ, ਮਾਲਕਾਂ ਨੇ ਕਿਹਾ ਵੀ ਅਸੀਂ ਚੰਬੀ ਦੇ ਮੁੱਲ ਦੇ ਰੇਟ ਦੇ ਵਿੱਚ ਹੀ ਦੇ ਦੇਣੀ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਕੀ ਫੇਸ ਬਿਲਕੁਲ ਪਤਲਾ ਗਾ, ਲੱਤ ਲੱਤਾਂ ਲੰਬੀਆਂ ਨੇ ਪੂਰੀਆਂ। ਤੇ ਇੱਕ ਇਹ ਹੈਗੀ ਹੈ ਜੀ ਸੰਜਾਫ, ਦੋ ਦੰਦ ਇਹਦੀ ਉਮਰ ਹੈ, ਉਣਾਹਠ ਇੰਚ ਦੀ ਹਾਈਟ ਹੈ। ਮੁੱਲ ਇਹਦਾ ਮਾਲਕ ਵੀਰ ਕਰਦਾ ਜੀ ਇੱਕ ਲੱਖ ਪੰਜਾਹ ਹਜ਼ਾਰ ਰੁਪਈਆ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਕੀ ਦੋਵੇਂ ਅੱਖਾਂ ਤੋਂ ਬਿੱਲੀ ਹੈ। ਬਾਕੀ ਧੌਣ ਧੂਣ ਵੀ ਲੰਬੀ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ, ਸੁੰਬ ਸੰਬ ਬੜਾ ਮਜ਼ਬੂਤ ਹੈ ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ ਇਹ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਮਾਲਕ ਵੀਰ ਇਹਦਾ ਡੇਢ ਲੱਖ ਰੁਪਈਆ ਮੁੱਲ ਕਰਦੇ ਆ। ਦੋ ਦੰਦ ਇਹਦੀ ਉਮਰ ਹੈ, ਉਣਾਹਠ ਇੰਚ ਇਹਦੀ ਹਾਈਟ ਹੈ, ਤਾਂ ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਸੋਹਣੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਗੇ ਮਾਲਕ ਵੀਰਾਂ ਲਵੇ ਇੱਕ ਇਹ ਵਛੇਰੀ ਹੈ ਜੀ, ਇੱਕ ਸਾਲ ਇਹਦੀ ਉਮਰ ਹੈ, ਪਚਵੰਜਾ ਪਲੱਸ ਇਹਦੀ ਹਾਈਟ ਹੈ, ਸਵਾ ਦੋ ਲੱਖ ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ, ਇਹਦੇ ਬਾਰੇ ਗੱਲਬਾਤ ਕਰ ਸਕਦਾ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਹਾਈਟ ਕਰਨ ਵਾਲੀ ਹੈਗੀ। ਬਾਕੀ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰ ਸਕਦੀ ਹੈ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਸੁੰਬ ਸੰਬ ਬੜਾ ਮਜ਼ਬੂਤ ਹੈ, ਲੱਤ ਲੁੱਤ ਲੰਬੀ ਹੈ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ।